ਜਗਬਾਣੀ ਟੀਵੀ ਦੇ ਨਾਲ ਜੁੜ ਚੁੱਕੇ ਹਾਂ ਤੁਸੀਂ ਤੇ ਮੈਂ ਖਾਂ ਜਸਪਾਲ ਸਿੰਘ ਸੰਧੂ ਅੱਜ ਸ਼ਹੀਦ ਸੰਤ ਹਰਚੰਦ ਸਿੰਘ ਲੋਂਗੋਵਾਲ ਹੁਣਾ ਜੀ ਦੀ 40ਵਾਂ ਵਰ੍ਹੇ ਸਿਰੇ ਪਹੁੰਚੇ ਆ ਜਿੱਥੇ ਸ਼੍ਰੋਮਣੀ ਅਕਾਲੀ ਦਲ ਦਾ ਇਕੱਠ ਵੀ ਦਿਖਾ ਰਹੇ ਆ ਔਰ ਸਮੁੱਚੀ ਲੀਡਰਸ਼ਿਪ ਇੱਥੇ ਮੌਜੂਦ ਹੈਗੀ ਹੈ ਬਰੇ ਨਾਲ ਪਰਮਿੰਦਰ ਢੀਟ ਸਾਹਿਬ ਜੀ ਮੌਜੂਦ ਨੇ ਇਸ ਮੌਕੇ ਗੱਲਬਾਤ ਕਰਦੇ ਆ ਢੀਟ ਸਾਹਿਬ ਇਕੱਠ ਅਸੀਂ ਵੀ ਦੇਖ ਰਹੇ ਆ ਕਿ ਲੋਕ ਇੱਥੇ ਪਹੁੰਚੇ ਹੋਏ ਨੇ ਤੁਹਾਨੂੰ ਸੁਣਨ ਵਾਸਤੇ ਲੀਡਰਸ਼ਿਪ ਦਾ ਵਿਜ਼ਨ ਜਾਣਨ ਵਾਸਤੇ ਅੱਜ ਦੇ ਇਸ ਮੌਕੇ ਤੇ ਕੀ ਕਹਿਣਾ ਚਾਹੁੰਦੇ ਮੈਂ ਤਾਂ ਧੰਨਵਾਦ ਕਰਦਾ ਸੰਗਤਾਂ ਦਾ ਇਹ ਕਿ ਆਪ ਜਿਨ੍ਹਾਂ ਨੇ ਇੰਨੇ ਉਸ਼ਾ ਦੇ ਨਾਲ ਅੱਜ ਇੱਥੇ ਪਹੁੰਚ ਕੇ ਸਾਡੇ ਉਹਦੀ ਹੌਸਲਾ ਅਫਜ਼ਾਈ ਕੀਤੀ ਹੈ ਤੇ ਸੰਤ ਜੀ ਨੂੰ ਸ਼ਰਧਾ ਤੇ ਸਨਕਾਰ ਵੀ ਭੇਟ ਕੀਤਾ ਹੈ ਤੇ ਇਹ ਇੱਕ ਬੜਾ ਅਹਿਮ ਮੋੜ ਹੈ ਸਿੱਖ ਸਿਆਸਤ ਦੇ ਵਿੱਚ ਤੇ ਅੱਜ ਇਹ ਲੋਕਾਂ ਨੇ ਸਾਬਤ ਕਰਤਾ ਵੀ ਅਸਲ ਕਾਹਲੀ ਦਲ ਅੱਜ ਦਾ ਇਕੱਠ ਜੋ ਸੰਗਤ ਦੇ ਵਿੱਚ ਉਸ਼ਾ ਹੈ ਉਹਨੇ ਸਾਬਤ ਕਰਤਾ ਵੀ ਲੋਕ ਸ਼੍ਰੋਮਣੀ ਕਾਲੀ ਦਲ ਜੋ ਗਿਆਨੀ ਹਰਪੀ ਸਿੰਘ ਦੇ ਅਗਵਾਈ ਦੇ ਵਿੱਚ ਆ ਉਹਦੇ ਨਾਲ ਨੂਕ ਡਟ ਕੇ ਖੜੇ ਨੇ ਪਰ ਅਸੀਂ ਉਧਰ ਵੀ ਸੁਣਦੇ ਸੀਗੇ ਭਾਸ਼ਣ ਸੁਬੀਰ ਸਿੰਘ ਬਾਦਲ ਹੁਣੇ ਬੋਲ ਰਿਹਾ ਉਹ ਕਹਿੰਦੇ ਕਿ ਮੀਡੀਆ ਵਾਲੇ ਸਵਾਲ ਪੁੱਛਦੇ ਸੀ ਕਿ ਨਕਲੀ ਅਕਾਲੀ ਦਲ ਕਿਹੜਾ ਤੇ ਅਸਲੀ ਕਿਹੜਾ ਪਰ ਅੱਜ ਕਹਿੰਦੇ ਕਿ ਆ ਕੱਠ ਨੇ ਦੱਸ ਦਿੱਤਾ ਕਿ ਇਹ ਅਕਾਲੀ ਦਲ ਜਿਹੜਾ ਅਸਲੀ ਅਕਾਲੀ ਦਲ ਹੈ ਸ਼ੁਰੂਆਤ ਇੱਥੋਂ ਹੋਈ ਸੀ ਇਸ ਬਾਰੇ ਕੀ ਕਹੋਗੇ ਇਹ ਤਾਂ ਹੁਣ ਨਾਟਕਾ ਤੁਸੀਂ ਕਰ ਲਓ ਮੀਡੀਆ ਵਾਲੇ ਵੀ ਕੱਟ ਕਿੱਥੇ ਸੀ ਜ਼ਿਆਦਾ ਸੋ ਇਹਦਾ ਉਹਨਾਂ ਨੇ ਤਾਂ ਇਹ ਗੱਲਾਂ ਚਰਨੀ ਕਰਨੀਆਂ ਅਕਾਲੀ ਦਲ ਕਿਸੇ ਪਰਿਵਾਰ ਦਾ ਨਹੀਂ ਹੈ ਅਕਾਲੀ ਦਲ ਪੰਜਾਬ ਦੇ ਲੋਕਾਂ ਦਾ ਪੰਥ ਦਾ ਤੇ ਅੱਜ ਪੰਥ ਇੱਥੇ ਬੈਠੇਗਾ ਇੱਥੇ ਕਿਸੇ ਦਾ ਕੋਈ ਅਕਾਲੀ ਦਲ ਕੋਈ ਬੰਦਾ ਉਰੇ ਖੜਾ ਹੋ ਕੇ ਕਲੇਮ ਨਹੀਂ ਕਰ ਸਕਦਾ ਵੀ ਸਾਡਾ ਅਕਾਲੀ ਦਲ ਹੈ ਪਰ ਉੱਥੇ ਜਿਹਨੇ ਸੁਖਵੀਰ ਸਿੰਘ ਬਾਦਲ ਬੈਠੇ ਨੇ ਉਹ ਕਹਿੰਦੇ ਨੇ ਮੇਰਾ ਅਕਾਲੀ ਦਲ ਹੈ ਸੋ ਇਹ ਤਾਂ ਇਹੀ ਫਰਕ ਹੈ ਅਸੀਂ ਤਾਂ ਅਕਾਲੀ ਦਲ ਵਾਪਸ ਲੋਕਾਂ ਨੂੰ ਦੇਣਾ ਹੈ ਇੱਕ ਪਰਿਵਾਰ ਤੋਂ ਲੈ ਕੇ ਸੰਗਤ ਨੂੰ ਦੇਣਾ ਹੈ ਅੱਛਾ ਮਹੇਸ਼ੇਂਦਰ ਗਰੇਵਾਲ ਜੀ ਕਹਿੰਦੇ ਕਿ ਪੰਥ ਚ ਪਾੜ ਪਾਈ ਗਈ ਉਹੀ ਜਥੇਦਾਰ ਜਦੋਂ ਸੀਗੇ ਉਦੋਂ ਉਦੋਂ ਇਹ ਕਹਿ ਦਿੱਤਾ ਗਿਆ ਕਿ ਚੁੱਲਾ ਚੌਂਕਾ ਸਮੀਟ ਲੋ ਤੇ ਉਸ ਤੋਂ ਬਾਅਦ ਨਿੱਜਤਾ ਦੇ ਵਾਸਤੇ ਕਹਿੰਦੇ ਕਿ ਉਹਨਾਂ ਨੇ ਮੰਡੀ ਪੁਆਤੀ ਆਪ ਪ੍ਰਧਾਨ ਬਣ ਕੇ ਬਾਗੀ ਧੜੇਵਾਲ ਜਾ ਕੇ ਕਿੰਨਾ ਝੂਠ ਬੋਲ ਸਕਦੇ ਨੇ ਮੈਂ ਤਾਂ ਕਈ ਵਾਰ ਉਹਨਾਂ ਦੀ ਗੱਲਾਂ ਸੁਣ ਕੇ ਵੀ ਸ਼ਰਮ ਆਉਂਦੀ ਹੈ ਇਹ ਅਕਾਲ ਤਖਸਾਲ ਦੇ ਹੁਕਮ ਦੀ ਲਗਣਾ ਉਹਨਾਂ ਨੇ ਕੀਤੀ ਜੇ ਉਹ ਸੱਤ ਮੈਂਬਰੀ ਕਮੇਟੀ ਰਾਈ ਭਰਤੀ ਕਰਾ ਕੇ ਪ੍ਰਧਾਨ ਦੀ ਚੋਣ ਕਰਾ ਲੈਂਦੇ ਚਾਹੇ ਸੁਭੀ ਸਿੰਘ ਬਾਦਲੀ ਬਣ ਜਾਂਦੇ ਤਾਂ ਫਿਰ ਆਪਣੇ ਆ ਜਿਹੜਾ ਕਲੀਅਰ ਹੋ ਜਾਣਾ ਸਾਰੇ ਇਕੱਠੇ ਹੋ ਜਾਣੇ ਸੀ ਉਹਨਾਂ ਨੇ ਆਪਦਾ ਅਕਾਲੀ ਦਾ ਲੱਡ ਬਣਾ ਕੇ ਭਰਤੀ ਕਰਕੇ ਬਿਨਾ ਕਮੇਟੀ ਦੇ ਅਗਿਆਤੋਂ ਭਰਤੀ ਕੀਤੀ ਹੈ ਅਕਾਲ ਤਖਤ ਸਾਹਿਬ ਦੇ ਹੁਕਮ ਨੂੰ ਲੰਘਣਾ ਕੀਤੀ ਹੈ ਤੇ ਉਹ ਆਪਦੇ ਨੂੰ ਅਕਾਲੀ ਕਿਵੇਂ ਕਹਾ ਸਕਦੇ ਨੇ ਅਜਾ ਟੀਨਸਾ ਸਾਹਿਬ ਇਹ ਵੀ ਚਰਚਾ ਚੱਲਦੀ ਹੈ ਕਿ ਇਹ ਜਿਹੜਾ ਬਾਗੀ ਧੜਾ ਹੋਇਆ ਇਹਨਾਂ ਦੇ ਨਾਲ ਲੋਕ ਨਹੀਂ ਸੀ ਜੁੜਨੇ ਇਸ ਕਰਕੇ ਇਹਨਾਂ ਨੇ ਸਾਬਕਾ ਜਥੇਦਾਰ ਲੈ ਲਿਆ ਕਿ ਚਲੋ ਇੱਕ ਫੀਸ ਹੈਗਾ ਸਿੱਖਾਂ ਦਾ ਫੀਸ ਹੈ ਗੱਲ ਰੱਖੀ ਹੈ ਤਾਂ ਉਹਨਾਂ ਦੇ ਕਰਕੇ ਤੁਹਾਡੇ ਨਾਲ ਸੰਗਤ ਜੁੜ ਜੂਗੀ ਮੇਰੀ ਗੱਲ ਸੁਣੋ ਸੰਗਤ ਆਈਡੀਓਲੋਜੀ ਨਾਲ ਜੁੜਦੀ ਹੈ ਵਿਚਾਰਧਾਰਾ ਨਾਲ ਜੁੜਦੀ ਹੈ ਜੋ ਭਵਿੱਖ ਉਹਨਾਂ ਨੂੰ ਕੋਈ ਭਰੋਸਾ ਹੋਵੇ ਉਹਦੇ ਨਾਲ ਜੁੜਦੀ ਹੈ ਤੇ ਜੇ ਉਹ ਕਹਿੰਦੇ ਨੇ ਵੀ ਗਿਆਨੀ ਜੀ ਨਾਲ ਸੰਗਤ ਜੁੜਦੀ ਹੈ ਤਾ ਫਿਰ ਇਨ ਲਾਹਿਆ ਤਾਂ ਇਹਨਾਂ ਨੇ ਸੀ ਜੇ ਉਹਨਾਂ ਨੂੰ ਲਾਉਂਦੇ ਨਾ ਤਾਂ ਫਿਰ ਕੀ ਅੱਜ ਉਹ ਅਕਾਲ ਤਖਤ ਤੇ ਜਥੇਦਾਰੀ ਰਹਿਣਾ ਸੀ ਉਹਨਾਂ ਨੇ ਹਰ ਤੱਕ ਚੰਮਣਵਾ ਸਾਹਿਬ ਤੇ ਜਥੇਦਾਰੀ ਰਹਿਣਾ ਸੀ ਉਹਨਾਂ ਨੂੰ ਪਤਾਰ ਤੋਂ ਛੋਣਾ ਪੜਨਾ ਸੀ ਉਹਨਾਂ ਨੇ ਉਹ ਤਰਜੀਹ ਦੇਣੀ ਸੀ ਉਹਨਾਂ ਨੇ ਉਹਨਾਂ ਨੂੰ ਜਲੀਲ ਕਰਕੇ ਕੱਢਿਆ ਜੇ ਸੰਗਤ ਨੇ ਉਹਨਾਂ ਨੂੰ ਪ੍ਰਵਾਨਗੀ ਦਿੱਤੀ ਇੱਥੇ ਕੀ ਹੈ ਅਕਾਲੀ ਦਲ ਦੇ ਪ੍ਰਧਾਨ ਹੁਣ ਤੱਕ ਪੰਥਕ ਚਿਹਰੇ ਹੀ ਰਹੇ ਨੇ ਇਹ ਤਾਂ ਬਾਦਲ ਪਰਵਾਰ ਨੇ ਆ ਕੇ ਉਹਦੀ ਟੋਟਲੀ ਡਿਕਸ ਚੇਂਜ ਕਰ ਦਿੱਤੀ ਪਹਿਲਾਂ ਪੰਥਕ ਚਿਹਰੇ ਰਹੇ ਨੇ ਵੀ ਪੰਥਕ ਚਿਹਰਾ ਸੀ ਦਿੱਤਾਗਾ ਤਾਂ ਹੀ ਲੋਕ ਪ੍ਰਵਾਨ ਕਰ ਰਹੇ ਨੇ اچھا ਇਹ ਗੱਲ ਇਹ ਵੀ ਹੈ ਕਿ ਜਦੋਂ ਅਸੀਂ ਪਿੰਡਾਂ 'ਚ ਜਾਂਦੇ ਸੀਗਾ ਨਾ ਤਾਂ ਉਦੋਂ ਲੋਕ ਕਹਿੰਦੇ ਕਿ ਅਸੀਂ ਤੱਕੜੀ ਨੂੰ ਵੋਟ ਪਾਉਣੀ ਹੈ ਅਕਾਲੀ ਦਲ ਦਾ ਨਾਮ ਬਾਅਦ 'ਚ ਆਉਂਦਾ ਸੀ ਪਹਿਲਾਂ ਤੱਕੜੀ ਕਹਿੰਦੇ ਸੀ ਤਾਂ ਹੁਣ ਤੁਹਾਡੀ ਕੀ ਚਰਚਾ ਚੱਲ ਰਹੀ ਹੈ ਕਿਹੜਾ ਤੁਹਾਡਾ ਚੋਣ ਨਿਸ਼ਾਨ ਹੋਏਗਾ ਕੀ ਤੁਹਾਡੀ ਲੀਡਰਸ਼ਿਪ ਸੋਚ ਰਹੀ ਹੈ ਇਸ ਬਾਰੇ ਤਾਂ ਵਿਚਾਰਧਾਰਾ ਦੀ ਹੈ ਜਿਹੜਾ ਕਾਲ ਤਖਤ ਨੂੰ ਸਮਰਪਿਤ ਹੈ ਜੋ ਕੰਟੈਕਸਟਾਂ ਦੇ ਵਿਚਾਰਧਾਰਾ ਤੇ ਪਹਿਰਾ ਦਿੰਦੇ ਆ ਜੀ ਉਹ ਅਸਲ ਕਾ ਨਹੀਂ ਆ ਚੋਣ ਨਿਸ਼ਾਨ ਤੇ ਮੈਨਿੰਟੋ ਹੋ ਵੀ ਤਕੜੀ ਸੀ ਉਹਨਾਂ ਕੋਲ ਸਾਰੇ ਇਕੱਠੇ ਸੀ ਕਿੰਨੀ ਵੋਟ ਪਈ ਹੈ 13% ਵੋਟ ਪਈ ਹੈ ਇਹ ਲੋਕ ਅਕਾਲੀ ਦਲ ਛੱਡ ਕੇ ਜਾਂ ਤਕੜੀ ਚੋਣ ਨਿਸ਼ਾਨ ਛੱਡ ਕੇ ਆਮ ਆਦਮੀ ਚ ਗਏ ਹੈ ਜਾਂ ਦੂਜੀਆਂ ਪਾਰਟੀਆਂ ਚ ਗਏ ਤੇ ਫਿਰ ਉੱਥੇ ਤਕੜੀ ਦੀ ਮੈਨ ਇਮਤ ਨਹੀਂ ਉੱਥੇ ਅਹਿਮੀਅਤ ਹੈ ਵਿਚਾਰਧਾਰਾ ਦੀ ਸੋਚ ਦੀ ਪੰਥ ਦੀ ਪੰਥਕ ਦਰਦ ਦੀ ਉਹ ਜਿਹੜਾ ਅਸੀਂ ਕਹਾਵਾਂਗੇ ਉਹਦੇ ਨਾਲ ਚੱਲਦੇ ਮੇਰਾ ਆਖਰੀ ਸਵਾਲ ਹੈ ਟੀਨਸਰ ਸਾਹਿਬ ਜਿਹੜੇ ਲੋਕ ਆਏ ਨੇ ਵਿਸ਼ਵਾਸ ਕਰਦੇ ਨੇ ਹਨਾ ਇੱਕ ਲੀਡਰ ਜਦੋਂ ਅੱਗੇ ਤੁਰਦਾ ਹੈ ਤਾਂ ਇਹਦੇ ਪਿੱਛੇ ਲੋਕ ਵਿਸ਼ਵਾਸ ਕਰਕੇ ਤੁਰਦੇ ਨੇ ਗੱਲਾਂ ਤੁਸੀਂ ਵੀ ਉਹ ਵਿਜਨ ਦੀਆਂ ਆਹੀ ਕਰ ਰਹੇ ਹੋ ਸਿੱਖ ਕੌਮ ਦੀ ਕਰ ਰਹੇ ਹੋ ਪੰਥ ਦੀ ਕਰ ਰਹੇ ਹੋ ਉਧਰ ਸੁਖਵੀਰ ਸਿੰਘ ਬਾਦਲ ਹੁਣੀ ਵੀ ਇਹੀ ਗੱਲਾਂ ਕਰ ਰਹੇ ਆ ਪਰ ਲੋਕ ਵਿਸ਼ਵਾਸ ਕਿਤੇ ਕਰਨ ਜਦੋਂ ਕਰਦੇ ਨੇ ਉਦੋਂ ਦੋ ਫਾੜ ਹੋ ਜਾਂਦਾ ਹੈ ਅਕਾਲੀ ਦਲ ਤੇ ਹੁਣ ਲੋਕ ਕਿਤੇ ਵਿਸ਼ਵਾਸ ਕਰਨੋ ਵਿਸ਼ਵਾਸ ਤਾਂ ਉਹਨਾਂ ਪ੍ਰਤੀ ਵਿਸ਼ਵਾਸ ਤਾਂ ਲੋਕਾਂ ਨੇ ਚੋਣਾਂ 'ਚ ਦਿਖਾਈ ਦਿੱਤਾ ਤਿੰਨ ਵਾਰੀ ਤਿੰਨ ਵਾਰੀ ਚੋਣਾਂ ਹੋਈਆਂ ਹਰ ਵਾਰੀ ਵੋਟ ਪਿਛਲੀ ਵਾਰ ਨਾਲੋਂ ਘਟੀ ਐ ਸੋ ਲੋਕਾਂ ਨੇ ਉਹਨਾਂ ਨੂੰ ਤਾਂ ਗਸਟਾ ਵੀ ਤੁਹਾਡੇ 'ਚ ਕਿੰਨਾ ਕੁ ਵਿਸ਼ਵਾਸ ਹੈ ਹੁਣ ਤਾਂ ਸਾਡਾ ਅਸੀਂ ਵਿਸ਼ਵਾਸ ਜਿੰਨਾ ਐ ਅਸੀਂ ਤੁਰਿਆ لوک sạn ਤੇ ਵਿਸ਼ਵਾਸ ਦਿਵਾਉਣਗੇ ਅਸੀਂ ਲੋਕਾਂ ਨੂੰ ਬੇਨਤੀ ਵੀ ਕਰਦੇ ਆਂ ਵਿਸ਼ਵਾਸ ਦਿਵਾਓ ਤੇ ਅਸੀਂ ਤਗੜੇ ਹੋ ਕੇ ਪੰਜਾਬ ਦੀ ਸੇਵਾ ਕਰੀਏ ਚੈਲੰਜ ਵੀ ਬੜੇ ਆ ਰਹੇ ਕਹਿੰਦੇ ਕਿ ਦੇਖ ਲਓ ਗਿਆਨੀ ਜੀ ਨੂੰ ਹਰਪ੍ਰੀਤ ਜੀ ਨੂੰ ਲੜਾ ਕੇ ਦੇਖ ਲਓ ਚੋਣ ਤਰਨਤਾਰ ਤੋਂ ਬਾਈਲیکشن ਪਤਾ ਲੱਗ ਜਾਊਗਾ ਸੁਖਵੀਰ ਸਿੰਘ ਲੜ ਰਹੇ ਉੱਥੋਂ ਚੋਣ ਸੁਖਬੀਰ ਸਿੰਘ ਦੇ ਤਰਨਤਾਰ ਤੋਂ ਲੜ ਰਹੇ ਫਿਰ ਗਿਆਨੀ ਜੀ ਵੀ ਲੜ ਲੈਣਗੇ ਅੱਛਾ ਇਹ ਤੁਸੀਂ ਵੀ ਚੈਲੰਜ ਕਰਦੇ ਹੋ ਉਹ ਆਪ ਕੋ ਆਪ ਕਹਿੰਦੇ ਨੇ ਵੀ ਗਿਆਨੀ ਜੀ ਲੜ ਲੈਣਾ ਆਪ ਕਿਉਂ ਭਜਦੇ ਨੇ ਉਹ ਤਾਂ ਇਹ ਕਹਿਣ ਵੀ ਮੈਂ ਲੜੂ ਫੇਰ ਗਿਆਨੀ ਜੀ ਹਣ ਮਤਲਬ ਉਹਨਾਂ ਦਾ ਆਪ ਦਾ ਡਰ ਆਪ ਦਾ ਫਿਕਰ ਸੋ ਇਸ ਲਈ ਉਹਨਾਂ ਕੋਲ ਮੁੱਦਾ ਕੋਈ ਨਹੀਂ ਇਹ ਇਹ ਜੋੜਾ ਲੜਦੀਆਂ ਜਐ ਐਮਐਲ ਐਮਪੀ ਬਣੇ ਇਹ ਮੁੱਦੇ ਨਹੀਂ ਮੁੱਦੇ ਨਹੀਂ ਹੈਗੇ ਮੁੱਦੇ ਨੇ ਪੰਜਾਬ ਤੇ ਪੰਚ ਜਿਹੜਾ ਉਹ ਜਿਹੜਾ ਉਹ ਵਿਸਾਰ ਚੁੱਕੇ ਨੇ ਉਹ ਛੱਡ ਚੁੱਕੇ ਨੇ ਬਹੁਤ ਬਹੁਤ ਧੰਨਵਾਦ ਜੀ ਕੈਮਰਾਮੈਨ ਰਿੰਕੂ ਦੇ ਨਾਲ ਜਸਪਾਲ ਸਿੰਘ ਸੰਧੂ ਲੌਂਗ ਆਵਾਰ